ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਕੀਤੀ ਸੀਗੀ, ਆਪਾਂ ਅੱਜ ਇਕੱਠੇ ਹੋਏ ਆ ਸਾਰੇ, ਸਾਰੇ ਮੈਂਬਰ ਪੰਚਾਇਤ ਆਪਣੀ, ਜਿੰਨਾ ਪਿੰਡ ਨਿਵਾਸੀ ਸਾਰੇ ਇਕੱਠੇ ਹੋਏ ਆ। ਆਪਾਂ ਜੋ ਉਪਰਾਲਾ ਪਹਿਲਾਂ ਸਰਪੰਚੀ ਦੇ ਤੌਰ ਤੇ ਮਿਥਿਆ ਟਾਈਮ ਸੀਗਾ ਆਪਣਾ ਜੀ, ਗੁਰੂ ਦਾ ਸ਼ੁਕਰਾਨਾ ਕਰਨਾ, ਉਹਦੇ ਵਿੱਚ ਅਸੀਂ ਮਾਫੀਕਾਰ ਆ ਜਿਹੜੇ ਅਸੀਂ ਲੇਟ ਹੋ ਗਏ ਸੀ। ਅੱਜ ਸਹਿਜ ਪਾਠ ਪ੍ਰਕਾਸ਼ ਕੀਤੇ ਗਏ ਆ, ਜਿਨ੍ਹਾਂ ਦੇ 30 ਤਰੀਕ ਨੂੰ ਭੋਗ ਪਾਏ ਜਾਣਗੇ। ਸਾਰੀ ਸੰਗਤ ਨੇ ਅਸੀਂ ਉਪਰਾਲਾ ਇਹੀ ਕੀਤਾ ਹੈ ਵੀ ਪ੍ਰਧਾਨ ਸਾਰੇ, ਮੀਤ ਪ੍ਰਧਾਨ ਜਿੰਨੇ ਸਾਰੇ ਆਪਣੇ ਗੋਰਾ ਪ੍ਰਧਾਨ ਜੀ ਆ, ਮਨਜੀਤ ਬਿਲਾਸਪੁਰ ਵੱਲੋਂ ਸਾਨੂੰ ਗ੍ਰਾਂਟ ਮਨਜ਼ੂਰ ਕੀਤੀ ਗਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਤੇ ਅੱਜ ਸ਼ੁਰੂ ਕਰਨ ਦਾ ਸਾਡਾ ਇਹੀ ਆ ਵੀ ਅਸੀਂ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੇ ਪਿੰਡ ਦੇ ਨਗਰ ਪੰਚਾਇਤ ਦੀ ਸਾਰੀ ਸਹਿਮਤੀ ਦੇ ਨਾਲ ਅੱਜ ਅਸੀਂ ਕਾਰਜ ਸ਼ੁਰੂ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ 30 ਤਰੀਕ ਨੂੰ ਭੋਗ ਪਾਏ ਜਾਣਗੇ। ਸਾਰੀ ਸੰਗਤ ਨੂੰ ਵੀ ਬੇਨਤੀ ਕਰਨੀ ਆ ਵੀ ਵੱਧ ਤੋਂ ਵੱਧ ਸਾਡੇ ਨਾਲ ਜੁੜ ਕੇ ਕੰਮ ਵੱਧ ਤੋਂ ਵੱਧ ਕਰਨ। ਤੇ ਇਹ ਕਾਰਜ ਜੋ ਸਾਡਾ ਮਿਥਿਆ ਹੋਇਆ ਸੀ, ਜਿਹਦੇ ਵਿੱਚ ਅਸੀਂ ਆਪਦੀ ਗਲਤੀ ਮੰਨਣ ਨੂੰ ਪੂਰੇ ਤਿਆਰ ਹਾਂ ਵੀ ਜਿਹੜੇ ਅਸੀਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਕੇ ਵੋਟਾਂ ਪਵਾ ਕੇ ਆਪਦੀ ਜਿੱਤ ਹਾਸਲ ਕੀਤੀ ਸੀ, ਉਹਦੇ ਵਿੱਚ ਅਸੀਂ ਜਿਹਦੇ ਖਰੇ ਨਹੀਂ ਉਤਰ ਸਕੇ, ਉਹਦੀ ਅੱਜ ਅਸੀਂ ਆਪਦੀ ਮਾਫੀ ਕਬੂਲ ਕਰਨ ਤੋਂ ਬਾਅਦ ਅਸੀਂ ਪੂਰੇ ਸਾਰੇ ਆਪਣੇ ਭਰਾ ਜਿਵੇਂ ਜੱਗੂ ਪ੍ਰਧਾਨ, ਗੋਰਾ, ਸਰਜੀਤ ਡਾਕਟਰ, ਮੈਂਬਰ ਸਾਹਿਬ ਸਾਡੇ ਪੂਰਨ, ਸਾਰੇ ਭਰਾ ਜਿਨ੍ਹਾਂ ਦੇ ਨਾਂ ਨਹੀਂ ਵੀ ਲਏ ਗਏ, ਜਿਵੇਂ ਜੱਗਾ, ਸਾਡੇ ਕੋਲ ਮੋਹਤਬਰ ਬੰਦੇ ਜਿੰਨੇ ਅਸੀਂ ਇਕੱਠੇ ਸੀ, ਸਾਡੇ ਪਿੰਡ ਦੇ ਵਿੱਚ ਪ੍ਰਬੰਧਕ ਲੱਗਣ ਦੇ ਤੌਰ ਤੇ ਹੁਣ ਅਸੀਂ ਸਰਬਸੰਮਤੀ ਨਾਲ ਸਾਰੇ ਕਾਰਜ ਸ਼ੁਰੂ ਕਰਨ ਜਾ ਰਹੇ ਹਾਂ। ਪਿੰਡ ਦਾ ਕੋਈ ਵੀ ਕਾਰਜ ਜਿਹੜਾ ਅਸੀਂ ਮਿਥਿਆ ਸੀ, ਉਹਨੂੰ ਅਸੀਂ ਪੂਰਾ ਕਰਨ ਜਾ ਰਹੇ ਹਾਂ। ਇੰਨੀ ਬੇਨਤੀ ਸਾਡੀ ਕਬੂਲ ਆ ਵੀ ਸਾਡਾ ਸਾਥ ਦਿਓ। ਕੋਈ ਸਾਡੇ 'ਚ ਵਿਚਾਰ ਵਟਾਂਦਰਾ ਐ ਵਿਤਕਾਰ ਨਹੀਂ, ਕੋਈ ਲੜਾਈ ਨਹੀਂ, ਪੜਾਈ ਨਹੀਂ। ਇਹ ਸਾਡੀ ਸਹਿਮਤੀ ਨਾਲ ਹੀ ਪ੍ਰਬੰਧਕ ਲਵਾਇਆ ਗਿਆ ਜੀ। ਜਿਹੜੇ ਕਿ ਸਾਡੇ ਵਿੱਚ ਕੋਈ ਪ੍ਰੋਬਲਮ ਸੀ, ਉਹਦਾ ਅਸੀਂ ਹੱਲ ਕਰਕੇ, ਕੁਝ ਵਰਕਰ ਸਾਡੇ ਨਾਲ ਨਹੀਂ ਜੁੜੇ, ਮੈਂਬਰ ਨਾ ਸਹਿਮਤੀ ਹੋਣ ਕਰਕੇ ਪਿੰਡ ਦਾ 1 ਸਾਲ ਦਾ ਜਿਹੜਾ ਨੁਕਸਾਨ ਆ, ਉਹ ਅਸੀਂ ਲੋਕਾਂ ਤੋਂ ਮਾਫੀ ਮੰਗ ਕੇ ਦੁਬਾਰੇ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਾਡਾ ਪੂਰਾ ਸਹਿਯੋਗ ਦਿਓ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਜੀ। ਪਾਰਟੀ ਵਾਲਾ, ਦੂਸਰੀ ਪਾਰਟੀ ਵਾਲਾ, ਸਾਰੇ ਪਾਰਟੀਆਂ ਨੂੰ ਇੱਕੋ ਰੱਖ ਕੇ ਮਨਜੀਤ ਬਿਲਾਸਪੁਰ ਨੇ ਸਾਨੂੰ ਗ੍ਰਾਂਟ ਇਸ਼ੂ ਵੀ ਕਰਤੀ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇੰਨਾ ਮਾਣ ਕੀਤਾ। ਜਦੋਂ ਕਿ ਆਪਣੇ ਸੈਕਟਰੀ ਸਾਹਿਬ ਆ ਕੇ ਹੁਣ ਆਪਾਂ ਕੰਮ ਸ਼ੁਰੂ ਕਰਨੇ ਆ। ਜਿਹੜੇ ਵੀ ਭਰਾ ਸੰਗਤ ਸਾਰੇ ਇਕੱਠੇ ਹੋ ਕੇ ਆ ਕੇ ਦੱਸਣ ਜਿੱਥੇ ਇੱਥੇ ਜਿਹੜਾ ਵਿਕਾਸ ਕਰਨ ਵਾਲਾ, ਉਹ ਰਲ ਮਿਲ ਕੇ ਕਰਾਂਗੇ। ਇਹਦੇ ਵਿੱਚ ਤੇਰੀ ਮੇਰੀ ਕੋਈ ਨਹੀਂ, ਕੋਈ ਬਹਿਸਬਾਜ਼ੀ ਨਹੀਂ, ਕੋਈ ਕੁਛ ਨਹੀਂ। ਜਿਵੇਂ ਲੋਕ ਅਫਵਾਹਾਂ ਉਡਾ ਰਹੇ ਆ, ਐਂ ਹੋ ਗਿਆ ਜੀ, ਐਂ, ਇਹ ਬਕਵਾਸ ਗੱਲਾਂ ਜੀ। ਅਸੀਂ ਪਹਿਲਾਂ ਵੀ ਆਹੀ ਜਗ੍ਹਾ ਤੋਂ ਸ਼ੁਰੂ ਕੀਤਾ ਸੀ ਵੀ ਪਰਮਾਤਮਾ ਦਾ ਨਾਂ ਲੈ ਕੇ ਅਸੀਂ ਪਿੰਡ ਦਾ ਵਿਕਾਸ ਕਰਨਾ। ਅਸੀਂ ਕੋਈ ਇੱਥੇ ਲੜਾਈ ਝਗੜਾ ਨਹੀਂ, ਵਿਤਕਰਾ ਨਹੀਂ, ਮੇਰੀ ਤੇਰੀ ਨਹੀਂ। ਉਹ ਪਾਰਟੀਆਂ ਜਿਹੜੀਆਂ ਵਿਰੋਧਾਂ ਐ, ਉਹ ਇੱਕ ਆਪਣੀਆਂ ਕੈਂਸਰ ਬਣ ਚੁੱਕਿਆ, ਜਿਹੜਾ ਕਿ ਕੈਂਸਰ ਦਾ ਆਪਾਂ ਨੂੰ ਪਤਾ ਹੀ ਬਾਅਦ ਚ ਲੱਗਦਾ ਜਦੋਂ ਐਂਡ ਹੋ ਜਾਂਦਾ। ਉਹ ਪਾਰਟੀਆਂ ਦਾ ਹੁਣ ਆਪਾਂ ਨਾਂ ਨਹੀਂ ਲੈਣਾ। ਬਸ ਉਹਨਾਂ ਨੂੰ ਵੀ ਬੇਨਤੀ ਆ ਵੀ ਮਹਾਰਾਜ ਦੀ ਹਜ਼ੂਰੀ ਚ ਆ ਕੇ ਸਾਡਾ ਸਾਥ ਦੇਣ, ਸਾਡੇ ਨਾਲ ਚੱਲਣ। ਜੇ ਨਹੀਂ ਵੀ ਆਉਂਦੇ ਤਾਂ ਵੀ ਅਸੀਂ ਵਿਕਾਸ ਪੂਰੇ ਸਾਡੇ ਮੈਂਬਰ ਜੋਰਾਂ ਸ਼ੋਰਾਂ ਨਾਲ, ਸਾਰੀ ਸਾਡੀ ਟੀਮ ਪੂਰੇ ਅਸੀਂ ਵਰਕ, ਜਿੰਨਾ ਅਸੀਂ ਵਾਅਦਾ ਕੀਤਾ ਸੀ ਉਹਦਾ ਪੂਰਾ ਨਿਭਾਵਾਂਗੇ ਅਸੀਂ। ਲੋਕ ਸਾਨੂੰ ਤਾਅਨੇ ਮਾਰਦੇ ਸੀ ਵੀ ਕੁਛ ਨਹੀਂ ਹੋਇਆ, ਕੀ ਕਰਤਾ, ਨਹੀਂ ਕਰਤਾ। ਸਾਡੀ ਪਾਰਟੀ ਨੇ ਅਸੀਂ ਫੀਲ ਮਹਿਸੂਸ ਕੀਤਾ ਵੀ ਸਾਡੇ ਨਾਲ ਜਿਹੜਾ ਕੁਛ ਹੋ ਗਿਆ, ਉਹਨੂੰ ਅਸੀਂ ਪਿੱਛੇ ਛੱਡਦੇ ਹੋਏ ਹੁਣ ਅਸੀਂ ਨਵੇਂ ਕਾਰਜ ਸ਼ੁਰੂ ਕਰਨ ਜਾ ਰਹੇ ਹਾਂ। ਸਾਡਾ ਸਹਿਯੋਗ ਦਿਓ ਸਾਰੀ ਸੰਗਤ।
ਹਾਂਜੀ, ਸਾਰਾ ਨਗਰ ਸਾਡੇ ਨਾਲ ਜੁੜ ਕੇ ਚੱਲਿਓ ਬਸ। ਹਾਂਜੀ, 30 ਤਰੀਕ ਨੂੰ ਭੋਗ ਦਾ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸੱਦਾ ਆ ਸਾਡਾ। ਜੇ ਕਿਸੇ ਵੀਰ ਨੂੰ ਨਾ ਵੀ ਪਤਾ ਲੱਗੇ, ਇੱਕ ਦੂਜੇ ਨੂੰ ਮੈਸੇਜ ਦੇ ਕੇ ਵੱਧ ਤੋਂ ਵੱਧ ਆਪਾਂ ਮਹਾਰਾਜ ਦਾ ਸ਼ੁਕਰਾਨਾ ਕਰਨਾ, ਇਹਦਾ ਓਟ ਆਸਰਾ ਲੈਣਾ। ਜਿਹੜੀ ਸਾਥੋਂ ਗਲਤੀ ਹੋਈ ਆ, ਅਸੀਂ ਅੱਜ ਉਹ ਗਲਤੀ ਭੁਗਤਾ ਕੇ ਆਪਦੀ ਮਾਫੀ ਮੰਗ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹੀ ਸ਼ੁਕਰਾਨਾ ਕਰਨਾ ਹੈ, ਹੇ ਸੱਚੇ ਪਾਤਸ਼ਾਹ, ਸਾਨੂੰ ਏਦੂੰ ਬਲ ਬਖਸ਼ ਵੀ ਅਸੀਂ ਚੰਗੇ ਕੰਮ ਕਰ ਸਕੀਏ, ਕਿਸੇ ਨਾਲ ਲੜਾਈ ਪੜਾਈ ਵਿਤਕਰਾ ਨਾ ਹੋਵੇ, ਸਾਨੂੰ ਬਲ ਬਖਸ਼। ਇੰਨੀ ਹੀ ਬੇਨਤੀ ਪ੍ਰਵਾਨ ਕਰਿਓ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।